ਲਓ ਵੀ ਭੁੱਖ ਲੈਂਦੀ ਹੈ ਦੇਖ ਕੇ। ਤੇ ਬਾਕੀ
ਇਹ ਆਪ ਤਾਂ ਹੈਗੀ ਜੀ ਐਮ ਉਨੱਤੀ ਦੀ।
ਠੀਕ ਹੈ ਜੀ।
ਤੇ ਹੁਣ ਇਹ ਸੂਣ ਵਾਲੀ ਆ, ਮੰਨ ਲਾ ਇਹਦਾ ਅਠਾਰਾਂ ਲੀਟਰ ਇਹਦਾ ਪਿੱਛੇ ਅਠਾਰਾਂ ਉੱਨੀ ਲੀਟਰ ਆਰਾਮ ਨਾਲ ਦੁੱਧ ਇਹਦਾ ਚੋਇਆ ਸੀ।
ਅੱਛਾ ਵੀ ਇਹ ਐਮ ਉਨੱਤੀ ਦੀਆਂ ਤਾਂ ਮੈਂ ਕਹਿੰਦਾ ਝੋਟੀਆਂ ਮਿਲਦੀਆਂ ਨਹੀਂ ਬਈ ਹਨਾ ਜੇ।
ਸਾਡੇ ਕੋਲੇ ਹੋਰ ਵੀ ਹੈਗੀਆਂ ਤੇ
ਜਿਹੜੇ ਵੀਰ ਦੇ ਘਰੇ ਚਲੀ ਗਈ ਤੇ ਬਰੀਡਿੰਗ ਵਾਲੀ ਵੀ ਤੇ ਦੁੱਧ ਵਾਲੀਆਂ ਵੀ ਲਹਿਰਾਂ ਲਾ ਦੂਗੀ। ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਚੱਕਰ ਤੇ ਬਾਈ ਰੂਪ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚੇ ਹਾਂ। ਤੇ ਬਾਈ ਹੁਣੀ ਬਰੀਡਿੰਗ ਤੇ ਬਹੁਤ ਸੋਹਣਾ ਕੰਮ ਕਰਦੇ ਆ। ਜਿਹੜੀ ਤੁਸੀਂ ਝੋਟੀ ਸਕਰੀਨ ਦੇ ਉੱਪਰ ਦੇਖ ਰਹੇ ਆ ਤੇ ਉਹਨੂੰ ਦੇਖ ਕੇ ਭੁੱਖ ਲੈਂਦੀ ਆ। ਬਾਕੀ ਬਾਈ ਹੁਣਾਂ ਦਾ ਗਾਈਆਂ ਦਾ ਫਾਰਮ ਆ ਤੇ ਘੋੜੀਆਂ ਘਾਣੀਆਂ ਦੇ ਬਾਈ ਹੁਣੀ ਚੰਗੇ ਸ਼ੌਕੀਨ ਆ। ਤੇ ਇਹ ਵੀਡੀਓ ਦੇ ਵਿੱਚ ਬਾਈ ਹੁਣਾਂ ਨੇ ਜਿਹੜੀ ਇਹ ਝੋਟੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਆ, ਬਾਈ ਉਹਨਾਂ ਨੇ ਸੇਲ ਕਰਨੀ ਆ। ਸਾਰੀ ਡਿਟੇਲ ਇਹਦੀ ਵੀਡੀਓ ਦੇ ਵਿੱਚ ਲਵਾਂਗੇ। ਤੇ ਬਾਈ ਪਹਿਲਾਂ ਤਾਂ ਰੂਪ ਸਵਾਗਤ ਕਰਦੇ ਆਪਣੇ ਚੈਨਲ ਤੇ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚਾਹੇ ਆਪਣੇ ਫਾਰਮ ਤੇ ਆਉਣ ਦਾ ਬਹੁਤ ਬਹੁਤ।
ਤੇ ਬਾਈ ਰੂਪ, ਪਹਿਲਾਂ ਹੀ ਗੱਲ ਤਾਂ ਮੈਂ ਕਿ ਇਹ ਚੀਜ਼ ਪੁੱਛੂੰਗਾ ਨਾ, ਆਪਾਂ ਇੱਕ ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਆਪਾਂ ਪਹਿਲੀ ਗਾਂ ਦੀ ਵੀਡੀਓ ਪਾਈ ਸੀ ਬਾਈ, ਕੀ ਰਿਸਪੌਂਸ ਸੀ ਉਹਦਾ ਬਾਈ?
ਬਹੁਤ ਬਹੁਤ ਵਧੀਆ ਬਾਈ, ਗਾਂ ਬਹੁਤ ਚੰਗਾ। ਉਹਦੇ ਮੰਨ ਲਾ ਵੀ ਅੱਧਾ ਘੰਟਾ ਵੀ ਨਹੀਂ ਲੱਗਿਆ ਜਦੋਂ ਗਾਂ ਉਹ ਸੇਲ ਹੋ ਗਈ ਸੀ। ਨਵੇਂ ਸਾਲ ਦੀ ਗੱਲ ਹੈ, ਹਾਂ।
ਨਵੇਂ ਸਾਲ ਦੀ ਹਨਾ ਬਾਈ। ਤੇ ਬਾਈ ਆਪਾਂ ਦਰਸ਼ਕਾਂ ਨੂੰ ਹਨਾ, ਮੇਰਾ ਪਹਿਲਾ ਕੁਐਸਚਨ ਇਹੀ ਹੁੰਦਾ ਵੀ ਆਪਣਾ ਕੋਈ ਵਪਾਰ ਦਾ ਕੰਮ ਆ ਕਿ ਆਪਣੇ ਘਰੇਲੂ?
ਨਾ ਜੀ ਨਾ, ਬਿਲਕੁਲ ਘਰੇਲੂ।
ਘਰੇਲੂ ਜਾਨਵਰ ਹੁੰਦੇ
ਮੱਝਾਂ ਝੋਟੀਆਂ ਨਾਲ ਰਲ ਜਾਂਦੀਆਂ, ਫਿਰ ਨਾਲ ਹੋ ਜਾਂਦਾ, ਫਿਰ ਪਸ਼ੂ ਉਵੇਂ ਸੇਲ ਕਰ ਦਈਦਾ।
ਬਿਲਕੁਲ ਹਨਾ ਬਾਈ। ਤੇ ਬਾਈ ਹੁੰਦੀ ਮੈਂ ਕਹਿੰਦਾ ਕਰੀਮ ਹੀ ਹੈ ਬਾਈ ਤੁਹਾਡੇ ਕੋਲੇ ਹਨਾ।
ਬਿਲਕੁਲ ਬਿਲਕੁਲ, ਮਿਹਨਤ ਕਰ। ਹਾਂਜੀ ਬਿਲਕੁਲ।
ਹਾਂ, ਸ਼ਕੀਨ ਹੈ ਹਨਾ ਤੁਸੀਂ ਹਨਾ। ਤੇ ਬਾਈ ਰੂਪ ਆਇਓ, ਪਹਿਲਾਂ ਆਪਾਂ ਜਿਹੜੀ ਝੋਟੀ ਹਨਾ ਦਿਖ ਰਹੀ ਹੈ ਸਕਰੀਨ ਤੇ, ਇਹਦੀ ਕੀ ਡਿਟੇਲ ਆ ਬਾਈ ਹਨਾ?
ਹਾਂਜੀ ਹਾਂਜੀ, ਡਿਟੇਲ ਇਹ ਆਪ ਪਤਾ ਹੈਗੀ ਜੀ ਐਮ ਉਨੱਤੀ ਦੀ।
ਠੀਕ ਹੈ ਜੀ।
ਤੇ ਹੁਣ ਇਹ ਸੂਣ ਵਾਲੀ ਆ, ਮੰਨ ਲਾ ਇਹਦਾ ਅਠਾਰਾਂ ਲੀਟਰ ਇਹਦਾ ਪਿੱਛੇ ਅਠਾਰਾਂ ਉੱਨੀ ਲੀਟਰ ਆਰਾਮ ਨਾਲ ਦੁੱਧ ਇਹਦਾ ਚੋਇਆ ਸੀ।
ਅੱਛਾ ਵੀ ਇਹ ਹੈ ਆਪਣੇ ਘਰ ਦੀ ਬੱਚੀ ਬਾਈ?
ਘਰ ਦੀ ਹੈ, ਘਰ ਦੀ ਜੀ।
ਘਰ ਦੀ ਬਾਈ।
ਹਾਂ, ਇਹਦੀ ਮਾਂ ਹੇਠ ਵੀ ਦੁੱਧ ਠੀਕ ਸੀ, ਵਧੀਆ ਸੀ।
ਠੀਕ ਹੈ ਬਾਈ।
ਫਸਟ ਕਲਾਸ। ਹਾਂ
ਬਾਈ ਉਹ ਉਹੀ ਚੀਜ਼ ਹੈ ਨਾ, ਆਪਾਂ ਸ਼ੁਰੂ ਚ ਵੀ ਕੀਤਾ ਤੁਸੀਂ ਬਰੀਡਿੰਗ ਤੇ ਕੰਮ ਕਰਦੇ ਕਰਕੇ ਹਨਾ।
ਹਾਂ।
ਤੇ ਐਮ ਉਨੱਤੀ ਦੀਆਂ ਤਾਂ ਮੈਂ ਕਹਿੰਦਾ ਝੋਟੀਆਂ ਮਿਲਦੀਆਂ ਨਹੀਂ ਬਾਈ ਹਨਾ।
ਸਾਡੇ ਕੋਲੇ ਹੋਰ ਵੀ ਹੈਗੀਆਂ ਤੇ ਮੋਦੀ ਦੀਆਂ ਵੀ ਕੱਟੀਆਂ ਹੈਗੀਆਂ।
ਠੀਕ ਹੈ ਬਾਈ।
ਝੋਟੀਆਂ ਹਾਂ ਸੂਈਆਂ ਮੀਆਂ।
ਠੀਕ ਹੈ ਬਾਈ।
ਤੇ ਬਾਕੀ ਇਹ ਆ ਹੁਣ ਅਸੀਂ ਸੇਲ ਕਰਨੇ ਗੋਪੀ ਬੰਨ ਤੋਂ ਇਹ ਗੱਭਣ।
ਠੀਕ ਹੈ ਬਾਈ, ਡਾਕਟਰ ਜਗਜੀਤ ਵਾਲੇ ਹਨਾ?
ਹੈ
ਡਾਕਟਰ ਜਗਜੀਤ ਵਾਲੇ ਗੋਪੀ ਮੋਹਰਾ ਵਨ ਤੋਂ ਹਨਾ।
ਹਾਂ।
ਠੀਕ ਹੈ ਬਾਈ। ਰੂ ਬਾਈ ਪਹਿਲੇ ਸੂਏ ਚ ਜਾਣੀ ਕਿ ਪਲੂਨ ਨੇ ਕਿੰਨਾ ਦਿੱਤਾ ਤੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਪਲੂਣ ਇਹ ਗਈ ਹੈ ਜੀ ਪੰਦਰਾਂ ਪੰਦਰਾਂ ਲੀਟਰ ਤੇ ਗਈ ਹੈ, ਚੌਦਾਂ ਪੰਦਰਾਂ ਬੜੇ ਆਰਾਮ ਨਾਲ ਕੱਢਿਆ।
ਠੀਕ ਹੈ ਜੀ।
ਅਠਾਰਾਂ ਉੱਨੀ ਲੀਟਰ ਬੜੇ ਆਰਾਮ ਨਾਲ ਆ। ਇੱਕ ਹੀ ਦੁੱਧ ਇਹ ਮੰਨ ਲਾ ਵਧੀਆ ਕੱਢੂਗੀ।
ਕੀ ਅੰਦਾਜ਼ਾ ਬਾਈ ਜਿਵੇਂ ਤੁਹਾਡੇ ਹਿਸਾਬ ਨਾਲ ਨਾ?
ਸਾਡੇ ਹਿਸਾਬ ਨਾਲ ਜੀ ਇਹ ਵੀਹ ਲੀਟਰ ਦੇ ਨੇੜੇ ਤਾਂ ਆਰਾਮ ਨਾਲ ਕੱਢੂਗੀ ਦੁੱਧ।
ਵੀਹ ਲੀਟਰ ਕੱਢ ਜੂਗੀ?
ਬਿਲਕੁਲ ਜੀ, ਬਿਲਕੁਲ।
ਬਸ ਠੀਕ ਹੈ। ਇੱਕ ਵਾਰੀ ਵੀਰੇ ਮੈਂ ਕਹਿੰਦਾ ਵੀ ਆਪਾਂ ਇਹਦੇ ਦਰਸ਼ਨ ਕਰਾਈਏ, ਤੋਰੀ ਵੀਰੇ ਇੱਕ ਵਾਰੀ ਖੋਲ ਦੋ ਹਨਾ। ਲਓ ਵੀ ਦਰਸ਼ਕ ਵੀਰੋ, ਇੱਕ ਵਾਰੀ ਤੁਹਾਨੂੰ ਮੈਂ ਹਨਾ ਦਿਖਾ
ਠੰਡੀ ਸੀਲ ਬਹੁਤ ਆ, ਕੋਈ ਐ ਨਹੀਂ ਗੱਲ ਕੋਈ ਵੀ।
ਠੰਡੀ ਸੀਲ ਬਾਈ ਦੱਸਦਾ ਪਿਆ ਜਾਨਵਰ ਨਹੀਂ ਤਵੱਜੋ ਕਰਨ ਲੱਗ ਜਾਂਦਾ ਕਿ ਨਹੀਂ?
ਬਿਲਕੁਲ।
ਉੱਪਰੇ ਬੰਦੇ ਤਾਂ ਵੈਸੇ ਹੀ ਜਾਨਵਰ ਕਰਨ ਲੱਗ ਜਾਂਦੇ ਆ। ਲਓ ਵੀ ਦਰਸ਼ਕ ਵੀਰੋ, ਤੁਹਾਨੂੰ ਇੱਕ ਵਾਰੀ ਝੋਟੀ ਦੇ ਹਨਾ ਨਿਗਾਹ ਮਰਾਦਾ। ਲਓ ਵੀ ਭੁੱਖ ਲੈਂਦੀ ਹੈ ਦੇਖ ਕੇ। ਤੇ ਬਾਕੀ ਐਮ ਉਨੱਤੀ ਦੀ ਬਾਈ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਆਪ ਆ, ਤੇ ਇੱਕ ਇਹਦੇ ਡਾਕਟਰ ਜਗਜੀਤ ਵਾਲਾ ਹਨਾ ਗੋਪੀ ਮੋਹਰਾ ਬੰਨ ਦਾ ਇਹਨਾਂ ਨੇ ਟੀਕਾ ਭਰਾਇਆ ਵਾ। ਮੋੜ ਲਓ ਵੀਰੇ ਕਰੀ ਹਨਾ। ਤੇ ਬਾਕੀ ਤੇ
ਛੱਡ ਬੇਟੇ ਇੱਧਰ ਮੂਹਰਾ ਮੋੜ।
ਜੱਗੂ ਮੂੜਾ ਮੂਹਰੇ ਹੋ ਮੂਹਰੇ।
ਤੇ ਆਰਡਰ ਬਾਈ ਰੂਪ ਕਿੰਨੇ ਦਿਨ ਦੁਣ ਲੈਂਦੀ ਹੈ ਹਜੇ ਕੋਈ ਹਨਾ ਪਤਾ?
ਦਿਨ ਦੇਖੋ ਜੀ, ਇਹਦੇ ਦਿਨ ਵਾਲਾ ਵੀ ਇੱਕ ਦੋ ਦਿਨ, ਦੋ ਦੋ ਤਿੰਨ ਦਿਨ ਲੈ ਵੀ ਸਕਦੀ ਆ।
ਠੀਕ ਆ ਵੀ ਦਿਨ ਜਾਣੀ ਕਿ ਹਲੇ ਪੂਰੇ ਹੀ ਹੈ ਜਾਣੀ ਕਿ।
ਰਹਿੰਦੇ ਹਾਂ ਹਾਂ ਬਸ ਹਾਂ ਹਾਂ ਹਾਂ
ਬਾਕੀ ਜਿਵੇਂ ਹਨਾ ਜਾਨਵਰ ਉਸ ਹਿਸਾਬ ਨਾਲ ਕਈ ਵਾਰੀ ਦਿਨ ਵੱਧ ਘੱਟ ਲੈ ਵੀ ਜਾਂਦਾ ਹਨਾ।
ਹਾਂ ਹਾਂ ਹਾਂ
ਤੇ ਬੰਨ ਲਓ ਵੀਰੇ, ਕੋਈ ਨਹੀਂ ਕਰੀ ਹਨਾ, ਲੈ ਚਲੋ ਉੱਥੇ। ਤੇ ਲਓ ਵੀ ਦਰਸ਼ਕ ਵੀਰੋ, ਤੇ ਝੋਟੀ ਤੁਹਾਨੂੰ ਮੈਂ ਦਿਖਾ ਦੇਣਾ।
ਹਾਂ ਇੱਧਰ ਛੱਡ ਦਿੰਦੇ, ਬਣਾ ਦਿੰਦੇ, ਹੋ ਚ ਛੱਡ ਮਾੜਾ ਜਿਹਾ ਮੂਹਰੋਂ ਖੋਲ।
ਇਹ ਬਾਈ ਹੁਣਾਂ ਦੀ ਖੁੱਲੀ ਖੁਰਾਕ ਤੇ ਜਿਵੇਂ ਆਪਾਂ ਕਹਿ ਦਿੰਦੇ ਹਨਾ ਝੋਟੀਆਂ ਉਵੇਂ ਪਾਲੀ ਵੀ ਆ, ਕਿਉਂਕਿ ਸ਼ੌਕੀਨ ਬੰਦੇ ਆ।
ਹੂੰ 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 ਹੂੰ
ਮੈਂ ਪਹਿਲਾਂ ਵੀ ਕਿਹਾ ਇਹ ਫਾਰਮ ਦਾ ਕੋਈ ਬਰੀਡਿੰਗ ਬਰੂਡ ਤੇ ਪੂਰਾ ਸਿਰਾ ਕੰਮ ਕਰਦੇ ਆ, ਜਿਵੇਂ ਤੁਸੀਂ ਦੇਖਦੇ ਆ ਨਾ ਬਾਈ ਉਹਨਾਂ ਦਾ ਫਾਰਮ ਆ। ਤੇ ਛੱਡ ਦੇ ਵੀਰੇ ਕਰੀ ਚੱਲ ਇਹਨੂੰ ਹਨਾ, ਜੇ ਉਹ ਕਰਦੀ ਹੈ ਤਾਂ।
ਹੂੰ ਹੋ ਜਾ ਉਹਦੇ ਵਿੱਚ ਛੱਡ ਮਾੜਾ ਜਿਹਾ।
ਤੇ ਰੂਪ ਬਾਈ ਜਿਵੇਂ ਹੁਣ ਦਰਸ਼ਕ ਵੀਰ ਹਨਾ ਫੋਨ ਕਰਨਗੇ ਤੇ ਵੀ ਦੁੱਧ ਆਪਾਂ ਕਹਿੰਦੇ ਵੀ ਵੀਹ ਦੇ ਨੇੜੇ ਤੇੜੇ ਦੇ ਜੂ ਐ ਇਹ।
ਬਿਲਕੁਲ ਜੀ, ਦੇਖੋ ਪੂਰਾ ਬਾਡੀ ਬੁੱਡੀ ਦੀ ਐ ਨਹੀਂ ਹੈ, ਥਣਾ ਥੋਣਾ ਦੀ ਵਧੀਆ, ਕੋਈ ਐ ਨਹੀਂ ਝੋਟੀ ਕੱਦ ਕਾਠ ਦੀ ਪੂਰੀ ਆ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਤੇ ਰੂਪ ਬਾਈ ਫਿਰ ਮੁੱਲ ਮੁੱਲ ਇਹਦਾ ਬਾਈ?
ਮੁੱਲ ਫੋਨ ਤੇ ਹੀ ਕਰਾਂਗੇ।
ਮੁੱਲ ਬਾਈ ਕਹਿੰਦਾ ਆਪਾਂ ਇਹਦਾ ਫੋਨ ਤੇ ਹੀ ਕਰਾਂਗੇ, ਕਿਉਂਕਿ ਚੰਗੀਆਂ ਚੀਜ਼ਾਂ ਐ, ਕਿਉਂਕਿ ਗਾਂਹ ਵਾਲੇ ਬੰਦੇ ਕੋਲ ਵੀ ਚਲੀ ਜਾਂਦੀ ਆ, ਉਹਨੂੰ ਵੀ ਫਿਰ ਆਇਆ ਹੁੰਦਾ ਵੀ ਮੈਂ ਚਾਰ ਪੈਸੇ ਵੱਟ ਲਾਂ ਕਿ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ ਹਾਂ ਫੋਨ ਉਹੀ ਲਾਊਗਾ ਜਿਹਨੂੰ ਜੀ ਠਰਕ ਹੈ ਇਹਦਾ, ਉਹੀ ਲਾਊਗਾ ਕਿ ਨਹੀਂ।
ਹਾਂ ਕਹੋ ਸਹੀ ਗੱਲ ਆ ਬਾਈ। ਬਾਈ ਕਹਿੰਦਾ ਜਿਹਨੂੰ ਇਹਦਾ ਠਰਕ ਹੋਊਗਾ ਉਹੀ ਬੰਦਾ ਫੋਨ ਲਾਊਗਾ, ਕਿਉਂਕਿ ਤੁਸੀਂ ਝੋਟੀ ਦੇਖੋ ਐਨ ਭੁੱਖ ਲੈਂਦੀ ਆ।
ਹਾਂ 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 ਐਨੂੰ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਪਰੇ ਹੋ ਜਾ ਪਰੇ ਹੋ ਜਾ, ਬਹੁਤ ਪੋਲੀ ਧਾਰ ਆ, ਕੋਈ ਐ ਨਹੀਂ, ਮੂਹਰੇ ਹੋ ਜਾ।
ਤੇ ਧਾਰ ਧੂਰ ਬਾਈ ਰੂਪ ਕਿਵੇਂ ਫਿਰ ਇਹਦੀ? ਠੀਕ ਆ ਬਾਈ। ਰੂਪ ਬਾਈ ਇੱਕ ਵਾਰੀ ਹਨਾ ਜਾਂਦੇ ਜਾਂਦੇ ਆਪਣੀ ਲੋਕੇਸ਼ਨ ਪ੍ਰੋਪਰ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ, ਕਿਸੇ ਵੀਰ ਨੇ ਸੰਪਰਕ ਕਰਨਾ ਨੂੰ ਸੌਖਾ ਹੋ ਜਾਏ ਬਾਈ ਉਹਨੂੰ।
ਹਾਂ, ਆ ਪਿੰਡ ਆਪਣਾ ਚੱਕਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਆ ਜੀ।
ਹਾਂਜੀ, ਪਚਾਸੀ ਛੇ ਸੌ ਸੱਤਰ ਚੌਂਹਠ ਅੱਠ ਸੌ।
ਮੋਬਾਈਲ ਨੰਬਰ ਬਾਈ? ਚੌਂਹਠ ਅੱਠ ਸੌ ਹਨਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਲਾ ਦਾਂਗੇ।
ਹਾਂਜੀ ਹਾਂ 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 ਚੱਲ ਇਹਨੂੰ ਤੋੜ ਦੇ ਤੋੜ ਦੇ ਤੋੜ ਦੇ, ਚੱਲ ਬੇਟੇ ਚੱਲ
ਤੇ ਮੈਂ ਪਹਿਲੀ ਗੱਲ ਇਹੀ ਕਹੂੰਗਾ ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੋਈ ਵੀ ਕੰਮ ਨਹੀਂ, ਤੇ ਬਾਕੀ ਹਨਾ ਝੋਟੀ ਬਹੁਤ ਜ਼ਿਆਦਾ ਚੰਗੀ ਆ, ਤੇ ਉਹੀ ਵੀਰ ਫੋਨ ਲਾਉਣ।
ਚੱਲ ਦੇਖੋ ਪਰੇ ਪਰੇ।
ਤੇ ਬਾਈ ਉਹਨਾਂ ਦੇ ਜਿਵੇਂ ਵਧੀਆ ਮਾਹੌਲ ਦਿੱਤਾ ਵਾ, ਦੇਖੋ ਐਨ ਖੁੱਲ੍ਹੀ ਹੋਈ ਫਿਰਦੀ ਆ ਜਿਵੇਂ ਝੋਟੀ।
ਹਾਂ
ਤੇ ਬਾਕੀ ਕਹਿੰਦਾ ਬਾਈ ਕਹਿੰਦਾ ਜਿਹੜਾ ਮੁੱਲ ਮੁੱਲ ਆ ਉਹ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਬਾਈ ਦੀ ਆਦਤ ਇਹ ਆ, ਬਾਈ ਕਹਿੰਦਾ ਵੀ ਜੇ ਕਿਸੇ ਵੀਰ ਨੇ ਖਰੀਦਣੀ ਹੁੰਦੀ ਆ ਤਾਂ ਉਹਨੂੰ ਗਾਂਹ ਵਾਲੇ ਨੂੰ ਵੀ ਐਂ ਦਾ ਵੀ ਚੱਲ ਚਾਰ ਪੈਸੇ ਦੇ ਕੇ ਜਾਵੇ। ਤੇ ਬਾਕੀ ਜਿਹੜਾ ਚੰਗਾ ਜਿਹੜਾ ਸ਼ੌਕੀਨ ਬੰਦਾ ਹੀ ਜਾਣੀ ਕਿ ਉਹ ਇਹਨੂੰ ਖਰੀਦੂਗਾ।
ਉਧਰੋਂ ਝੋਟੀਆਂ
ਤੇ ਬਾਕੀ ਆਪਾਂ ਤੁਹਾਨੂੰ ਕੈਮਰਾ ਮਾਰ ਦਿੰਦੇ ਆ ਹਨਾ ਬਾਈ ਦੇ ਜਿਹੜੇ ਦੂਸਰੇ ਜਾਨਵਰ ਵੀ ਆ, ਤੇ ਜਿਵੇਂ ਝੋਟੀਆਂ ਝਾਟੀਆਂ ਦਾ ਚੰਗਾ ਬਾਈ ਸ਼ੌਂਕ ਰੱਖਦਾ ਏ। ਤੇ ਜਿਹੜੇ ਘਰੇਲੂ ਜਿਹੜੇ ਜਾਨਵਰ ਰੱਖਿਆ ਸਾਰੇ ਜਿਹੜੇ ਸ਼ੌਕੀਨ ਹੀ ਆ ਜਾਣੀ ਕਿ ਪੂਰੇ ਐਨ ਵੀ ਝੋਟੀਆਂ ਝਾਟੀਆਂ ਦੇ ਬਾਈ ਹੁਣੀ ਤਿਆਰ ਕਰੀ ਜਾਂਦੇ ਜਿਵੇਂ। ਤੇ ਉਵੇਂ ਹੀ ਬਾਈ ਕਹਿੰਦਾ ਜੇ ਕੋਈ ਤਿਆਰ ਜਾਨਵਰ ਹੋ ਜਾਂਦਾ ਤਾਂ ਆਪਾਂ ਦੇ ਵੀ ਦਿੰਦੇ ਆ। ਤੇ ਫੋਨ ਮੈਂ ਫੇਰ ਕਹੂੰਗਾ ਵੀ ਉਹੋ ਜਿਹੇ ਬੰਦੇ ਹੀ ਲਾਇਓ ਜਿਨ੍ਹਾਂ ਨੂੰ ਠਰਕ ਆ ਇਹੋ ਜਿਹੇ ਜਾਨਵਰ ਖਰੀਦਣ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਵੀਰਾਂ ਨੂੰ ਇਦਾਂ ਦੀ ਹਨਾ ਉਮੀਦ ਹੁੰਦੀ ਹੈ ਵੀ ਯਾਰ ਕੋਈ ਵੀਡੀਓ ਪਾਵੇ ਤੇ ਚੰਗਾ ਜਾਨਵਰ ਸਾਨੂੰ ਦੇ ਜੇ। ਤੇ ਲੈ ਵੀ ਆਹ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਦੇ ਆਪਾਂ ਹਨਾ ਲਾਂਭੇ ਦੂਰ ਕਰ ਦਾਂਗੇ।
ਬੰਨ ਦੇ ਬੰਨ।
ਤੇ ਜਿਹੜੇ ਵੀਰ ਦੇ ਘਰੇ ਚਲੀ ਗਈ ਤੇ ਬਰੀਡਿੰਗ ਵਾਲੀ ਵੀ ਤੇ ਦੁੱਧ ਵਾਲੀਆਂ ਵੀ ਲਹਿਰਾਂ ਲਾ ਦੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।